ਪਤਾ ਹੈ ਪਿਛਲੇ ਕੁਝ ਦਿਨਾਂ ਤੋਂ ਖਾਸ ਤੌਰ ਤੇ ਸੁਲਤਾਨਪੁਰ ਲੋਧੀ ਬਾਪੂਰ ਵਿਖੇ ਖੜਾ ਦੀ ਸਥਿਤੀ ਬਣੀ ਹੋਈ ਹੈ ਆ ਪ੍ਰਸ਼ਾਸਨ ਸਰਕਾਰ ਵੱਲੋਂ ਹਰ ਸੰਭਵ ਉਪਾਅ ਕੀਤੇ ਜਾ ਰਹੇ ਨੇ ਹਾਲ ਦੀ ਘੜੀ ਦੇ ਵਿੱਚ ਜੋ ਪਿਛੋਂ ਪਾਣੀ ਆ ਰਿਹਾ ਸਾਡੇ ਕੋਲ ਤਕਰੀਬਨ 231000 ਕਿਊਸੇ ਪਾਣੀ ਹੈ ਜਿਸ ਕਰਕੇ ਪਿਛਲੇ ਕੁਝ ਸਮੇਂ ਤੋਂ ਹੋਰ ਪਾਣੀ ਦਾस्तर ਵਧਿਆ ਤਾਂ ਇਹਨਾਂ ਸਥਿਤੀਆਂ ਨੂੰ ਦੇਖਦੇ ਹੋਏ ਅਸੀਂ ਸਾਰਿਆਂ ਨੂੰ ਜੋ ਅੰਦਰ ਕੁਝ ਕਰ ਹੈਗੇ ਨੇ ਉਹਨਾਂ ਨੂੰ ਇਹੀ ਬੇਨਤੀ ਕੀਤੀ ਅਪੀਲ ਕੀਤੀ ਹੈ ਕਿ ਉਹ ਆਪਣੇ ਸੁਰੱਖਿਅਤ ਥਾਵਾਂ ਤੇ ਆ ਜਾਣ ਤਾਂ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਇਸ ਸਬੰਧ ਦੇ ਵਿੱਚ ਜੋ ਸਾਡੇ ਰੀਲੀਫ ਆਪਰੇਸ਼ਨਸ ਨੇ ਉਹ 24 ਘੰਟੇ ਜਾਰੀ ਨੇ ਸਵੇਰੇ ਤੋਂ ਵੀ ਤਕਰੀਬਨ ਅਸੀਂ 40-50 ਪਰਿਵਾਰਾਂ ਨੂੰ ਐਕਿਊਏਟ ਕਰ ਚੁੱਕੇ ਨੇ ਸਾਡੀ ਐਸਡੀਆਰਐਫ ਦੀ ਟੀਮਾਂ 24 ਘੰਟੇ ਚੱਲ ਰਹੀਆਂ ਨੇ ਸਾਡਾ ਕੰਟਰੋਲ ਰੂਮ 24 ਘੰਟੇ ਚੱਲ ਰਿਹਾ ਸਾਡੇ ਰਿਲੀਫ ਸੈਂਟਰ ਚੱਲ ਰਹੇ ਨੇ ਤਾਂ ਮੈਂ ਇਹੀ ਗੁਜ਼ਾਰਿਸ਼ ਕਰਾਂਗਾ ਕਿ ਜੋ ਵੀ ਅੰਦਰ ਸਖਸ਼ ਹੁਣ ਵੀ ਹੈ ਸਾਡੀ ਅਪੀਲ ਨੂੰ ਪ੍ਰਵਾਨ ਕਰੇ ਔਰ ਜਿਹਨੂੰ ਵੀ ਕੋਈ ਵੀ ਹਲਕਾ ਜਿਹਾ ਖੱਸ਼ਾ ਲੱਗਦਾ ਸਾਡੇ ਨਾਲ ਸੰਪਰਕ ਕਰਕੇ ਉਥੋਂ ਵੈਕੂਏਟ ਹੋਏ ਤਾਂ ਕਿ ਆਪਾਂ ਜਾਨੀ ਮਾਲੀ ਦਾ ਕੋ ਨੁਕਸਾਨ ਨੂੰ ਬਚਾ ਸਕੀਏ ਬਾਕੀ ਪ੍ਰਸ਼ਾਸਨ ਪੂਰਾ ਤਿਆਰ ਹੈ ਅਲਰਟ ਹੈ ਸਾਡੀ ਸਾਡੀ ਟੀਮ ਦਿਨ ਰਾਤ ਇੱਥੇ ਲੱਗੀ ਹੋਈ ਔਰ ਕੰਮ